ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ, ਸਦਾ ਸ਼ਿਵ ਭਾਊ ਨੇ ਬੜੀ ਭਾਰੀ ਮਰਹੱਟਾ ਫੌਜ ਲੈ ਕੇ ਦਿੱਲੀ ਸ਼ਹਿਰ ਉੱਤੇ ਕਬਜ਼ਾ ਕਰ ਲਿਆ ਅਤੇ ਨਾਲ ਦੇ ਹੋਰ ਇਲਾਕਿਆਂ ਉੱਤੇ ਵੀ ਕਬਜ਼ਾ ਕਰ ਲਿਆ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਉਧਰ ਯੂਪੀ ਅਤੇ punjab ਦੇ ਸਾਰੇ ਮੁਸਲਮਾਨ ਫੌਜਦਾਰਾਂ ਨੂੰ ਨਾਲ ਲੈ ਕੇ ਅਹਿਮਦ ਸ਼ਾਹ ਅਬਦਾਲੀ 23 ਅਕਤੂਬਰ ਨੂੰ ਜਮਨਾ ਟੱਪ ਕੇ ਅਤੇ 24 ਨੂੰ ਪਾਣੀਪਤ ਆ ਬੈਠਾ। ਮਰਹੱਟਾ ਜਰਨੈਲ ਭਾਊ ਵੀ ਪਾਣੀਪਤ ਦੀ ਦੂਸਰੀ ਬਾਹੀ ਉੱਤੇ ਆ ਬੈਠਾ। ਦੋਹਾਂ ਦਲਾਂ ਦੀ ਗਿਣਤੀ ਲਗਭਗ 7 ਲੱਖ ਦੇ ਕਰੀਬ ਦੱਸੀ ਜਾਂਦੀ ਹੈ। 3 ਮਹੀਨੇ ਦੋਵੇਂ ਫੌਜਾਂ ਆਹਮੋ ਸਾਹਮਣੇ ਬੈਠੀਆਂ ਰਹੀਆਂ। ਆਏ ਦਿਨ ਛੋਟੀਆਂ-ਛੋਟੀਆਂ ਝੜਪਾਂ ਹੁੰਦੀਆਂ ਰਹੀਆਂ। ਅੰਤ 14 ਜਨਵਰੀ 1761 ਈਸਵੀ ਨੂੰ ਪਾਣੀਪਤ ਦੀ ਪ੍ਰਸਿੱਧ ਤੀਜੀ ਲੜਾਈ ਹੋਈ, ਜਿਸ ਵਿੱਚ ਮਰਹੱਟੇ ਹਾਰ ਗਏ। ਮਰਹੱਟਿਆਂ ਦਾ ਸੈਨਾਪਤੀ ਸਦਾਸ਼ਿਵ ਭਾਊ, ਜਾਨ ਕੋਰਾਓ, ਅੰਤਾਜੀ, ਮਾਣਕੇਸ਼ਵਰ ਆਦਿ ਨਾਮਵਰ ਜਰਨੈਲ ਮਾਰੇ ਗਏ। ਪੇਸ਼ਵਾ ਦਾ ਪੁੱਤਰ ਵਿਸ਼ਵਾਸ ਰਾਓ ਜ਼ਖਮੀ ਹੋ ਗਿਆ। 7-8 ਹਜ਼ਾਰ ਮਰਹੱਟੇ ਕਤਲ ਕਰ ਦਿੱਤੇ ਗਏ। ਕਈਆਂ ਨੇ ਮਰਨ ਵਾਲਿਆਂ ਦੀ ਗਿਣਤੀ 1 ਲੱਖ ਤੋਂ ਉੱਪਰ ਦੀ ਦੱਸੀ ਹੈ। ਇਸੇ ਗਮ ਵਿੱਚ ਮਰਹੱਟਾ ਪੇਸ਼ਵਾ ਬਿਮਾਰ ਹੋ ਕੇ ਮਰ ਗਿਆ। ਮਰਹੱਟਿਆਂ ਉੱਤੇ ਇੱਕ ਅਜਿਹੀ ਸੱਟ ਸੀ ਕਿ ਪਿੱਛੋਂ ਫਿਰ ਉਹ ਕਿਤੇ ਵੀ ਤਾਕਤ ਵਿੱਚ ਨਹੀਂ ਆ ਸਕੇ। ਇਸੇ ਲੜਾਈ ਵਿੱਚੋਂ 22,000 ਮਰਹੱਟੇ ਇਸਤਰੀਆਂ, ਬੱਚੇ ਅਤੇ ਮਰਦ ਦੁਰਾਨੀਆਂ ਨੇ ਕੈਦ ਕਰ ਲਏ। ਕਰੋੜਾਂ ਰੁਪਏ ਦਾ ਮਾਲ ਅਬਦਾਲੀ ਦੇ ਕਾਬੂ ਆ ਗਿਆ। 29 ਜਨਵਰੀ ਨੂੰ ਅਬਦਾਲੀ ਦਿੱਲੀ ਵਿੱਚ ਦਾਖਲ ਹੋ ਗਿਆ ਅਤੇ 21 ਮਾਰਚ ਤੱਕ ਸ਼ਹਿਰ ਤੇ ਇਲਾਕਾ ਦੋਨੇ ਦਿਲ ਖੋਲ੍ਹ ਕੇ ਲੁੱਟੇ। 22 ਤੇ ਮਾਰਚ 1761 ਈਸਵੀ ਨੂੰ ਉਹ ਦਿੱਲੀ ਤੋਂ ਕਾਬਲ ਨੂੰ ਰਵਾਨਾ ਹੋਇਆ। ਦਿੱਲੀ ਨੂੰ ਜਾਂਦਿਆਂ ਹੋਇਆਂ ਅਬਦਾਲੀ ਲਾਹੌਰ ਦਾ ਸੂਬੇਦਾਰ ਕਰੀਮਦਾਦ ਖਾਂ ਨੂੰ ਬਣਾ ਗਿਆ। ਉਹ ਨਵੰਬਰ 1759 ਤੋਂ ਮਾਰਚ 1760 ਤੱਕ ਲਾਹੌਰ ਵਿੱਚ ਰਿਹਾ। ਮਾਰਚ ਵਿੱਚ ਅਬਦਾਲੀ ਨੇ ਕਰੀਮਦਾਦ ਖਾਨ ਤੇ ਜ਼ੈਨ ਖਾਨ ਨੂੰ ਆਪਣੇ ਕੋਲ ਬੁਲਾ ਲਿਆ। ਸੋ punjab ਦੀ ਸੂਬੇਦਾਰੀ ਸਰਬਲੰਦ ਖਾਨ ਨੂੰ ਦੇ ਦਿੱਤੀ। ਉਹ ਇੰਨਾ ਦਲੇਰ ਸੀ ਕਿ ਸਿੱਖਾਂ ਤੋਂ ਡਰਦਾ ਜਲੰਧਰ ਹੀ ਬੈਠਾ ਰਿਹਾ, ਲਾਹੌਰ ਪਹੁੰਚਣ ਦਾ ਹੌਸਲਾ ਨਾ ਕੀਤਾ। ਉਹਨੇ ਆਪਣੇ ਵੱਲੋਂ ਸਿਆਦਤ ਖਾਨ ਨੂੰ ਨਾਇਬ ਬਣਾ ਕੇ ਲਾਹੌਰ ਭੇਜ ਦਿੱਤਾ। ਇਸੇ ਸਮੇਂ ਰੁਸਤਮ ਖਾਨ ਨੂੰ ਚਾਰ ਮੁਹੱਲ ਦਾ ਸੈਯਦ ਖਾਨ ਨੂੰ ਸਰਹੰਦ ਦਾ ਫੌਜਦਾਰ ਬਣਾ ਦਿੱਤਾ ਗਿਆ। ਇਸੇ ਸਮੇਂ ਸਿੰਘਾਂ ਨੇ ਆਪੋ ਆਪਣੇ ਇਲਾਕੇ ਫਿਰ ਮੱਲ ਲਏ ਤੇ ਇਲਾਕਿਆਂ ਵਿੱਚ ਥਾਂ-ਥਾਂ ਕਿਲ੍ਹੇ ਬਣਾ ਲਏ। ਸਰਦਾਰ ਚੜ੍ਹਤ ਸਿੰਘ ਨੇ ਗੁੱਜਰਾਂਵਾਲੇ ਵਿੱਚ ਕਿਲ੍ਹਾ ਬਣਾ ਲਿਆ ਅਤੇ ਟਾਕਰੇ ਲਈ ਉਸ ਨੂੰ ਚੰਗੀ ਤਰ੍ਹਾਂ ਪੱਕਾ ਕਰ ਲਿਆ। ਹੋਰ ਵੀ ਸਿੱਖਾਂ ਨੇ ਬਹੁਤ ਸਾਰੇ ਇਲਾਕੇ ਆਪਣੇ ਕਬਜ਼ੇ ਵਿੱਚ ਕਰ ਲਏ। ਪਿੰਡਾਂ ਦੇ ਪਿੰਡ ਸਿੱਖ ਬਣ ਗਏ ਅਤੇ ਰਹਿੰਦਿਆਂ ਨੇ ਈਨ ਮੰਨ ਲਈ। ਪਠਾਣਾਂ ਦਾ ਰਾਜ ਕੇਵਲ ਸ਼ਹਿਰਾਂ ਦੀਆਂ ਕੰਧਾਂ ਵਿੱਚ ਹੀ ਰਹਿ ਗਿਆ। ਬਾਹਰ ਪਿੰਡਾਂ ਵਿੱਚ ਸਿੱਖ ਰਾਜ ਕਾਇਮ ਹੋ ਗਿਆ। ਕੋਈ ਹਾਕਮ ਦਲੇਰੀ ਕਰਕੇ ਸ਼ਹਿਰੋਂ ਬਾਹਰ ਨਹੀਂ ਸੀ ਨਿਕਲਦਾ। ਉਧਰ ਸਿਆਲਕੋਟ ਦੇ ਫੌਜਦਾਰ ਰੁਸਤਮ ਖਾਂ ਨੇ ਅਜਿਹੀ ਭੁੱਲ ਕੀਤੀ ਕਿ ਅਕਤੂਬਰ 1760 ਈਸਵੀ ਵਿੱਚ ਉਹ ਫੌਜ ਲੈ ਕੇ ਸਿੱਖਾਂ ਮਗਰ ਪੈ ਗਿਆ। ਲੜਾਈ ਵਿੱਚ ਉਹਦੀ ਹਾਰ ਹੋ ਗਈ ਤੇ ਸਿੱਖਾਂ ਦੇ ਕਾਬੂ ਆ ਗਿਆ। ਅੰਤ ਉਸ ਨੇ ਨਜ਼ਰਾਨਾ ਦੇ ਕੇ ਸਿੱਖਾਂ ਤੋਂ ਆਪਣੀ ਜਾਨ ਛੁਡਾਈ। ਉਧਰ ਸਾਰਾ ਆਲਾ-ਦੁਆਲਾ ਮੱਲ ਕੇ ਸਿੱਖ ਲਾਹੌਰ ਦੇ ਨੇੜੇ ਆ ਪਹੁੰਚੇ। ਉਹਨਾਂ ਸ਼ਹਿਰ ਦੀਆਂ ਕੰਧਾਂ ਤੱਕ ਛਾਪੇ ਮਾਰ-ਮਾਰ ਕੇ ਸੂਬੇਦਾਰ ਦੇ ਨੱਕ ਵਿੱਚ ਦਮ ਕਰ ਦਿੱਤਾ। ਬਾਹਰ ਨਿਕਲ ਕੇ ਸਿੱਖਾਂ ਦਾ ਟਾਕਰਾ ਕਰਨ ਦੀ ਸੂਬੇਦਾਰ ਵਿੱਚ ਹਿੰਮਤ ਨਹੀਂ ਸੀ, ਸੋ ਉਸ ਨੇ ਤੰਗ ਆ ਲਾਹੌਰ ਦੀ ਸੂਬੇਦਾਰੀ ਤੋਂ ਆਪਣਾ ਅਸਤੀਫਾ ਦੇ ਦਿੱਤਾ ਅਤੇ ਆਪਣਾ ਅਸਤੀਫਾ ਲਿਖ ਕੇ ਸਰਬਲੰਦ ਖਾਨ ਨੂੰ ਭੇਜ ਦਿੱਤਾ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਬਾਕੀ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।